ਅੱਜ ਕਪੂਰਥਲਾ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਦੇ ਸਮੂਹ ਮੈਂਬਰ ਸਾਹਿਬਾਨ, ਅਹੁਦੇਦਾਰਾਂ ਸਾਹਿਬ, ਜੋ ਕਿ ਪਿਛਲੇ ਦਿਨੀਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਵਾਸੀਆਂ ਨਾਲ ਮੰਗ ਸੀ ਕਿ ਐਨਓਸੀ ਖਤਮ ਕੀਤੀ ਜਾਵੇ। ਉਹਨਾਂ ਨੇ ਪੰਜਾਬ ਵਾਸੀਆਂ ਦੀ ਮੰਗ ਨੂੰ ਪ੍ਰਵਾਨ ਕਰਦੇ ਹੋਏ ਐਨਓਸੀ ਜੋ ਸ਼ਰਤ ਸੀ ਖਤਮ ਕਰਤੀ। ਪਰ ਅੱਜ ਉਹਨਾਂ ਦੇ ਕਹਿਣ ਮੁਤਾਬਕ ਇੱਕ ਮਹੀਨਾ ਹੋ ਗਿਆ, ਕਿਤੇ ਵੀ ਪੰਜਾਬ ਦੇ ਵਿੱਚ ਕੋਈ ਜਿਹੜਾ ਨੋਟੀਫਿਕੇਸ਼ਨ, ਅਜੇ ਤੱਕ ਨੋਟੀਫਿਕੇਸ਼ਨ ਨਹੀਂ ਪਹੁੰਚਿਆ। ਉਸ ਸੰਬੰਧ ਦੇ ਵਿੱਚ ਅੱਜ ਕਪੂਰਥਲਾ ਐਸੋਸੀਏਸ਼ਨ ਦੇ ਸਾਰੇ ਮੈਂਬਰ ਡੀਸੀ ਸਾਹਿਬ ਨੂੰ ਮਿਲੇ ਆ ਤੇ ਉਹਨਾਂ ਨੇ ਬੇਨਤੀ ਕੀਤੀ ਕਿ ਜਿਹੜਾ ਸਾਡਾ ਮੰਗ ਪੱਤਰ ਆ, ਸੀਐਮ ਤੱਕ ਮੰਗਾਇਆ ਜਾਵੇ ਤੇ ਜਿਹੜੀ ਐਨਓਸੀ ਹੈ, ਉਹ ਜਲਦ ਸ਼ਰਤ ਸੀਗੀ, ਉਹ ਖਤਮ ਕੀਤੀ, ਉਹ ਲਾਗੂ ਕੀਤੀ ਜਾਵੇ, ਕਿਉਂਕਿ ਆਮ ਪਬਲਿਕ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਵੈ। ਤੇ ਉਹ ਤਹਿਸੀਲਦਾਰ ਸਾਹਿਬ ਕੋਲ ਲੋਕ ਰਜਿਸਟਰੀਆਂ ਕਰਾਉਣ ਜਾਂਦੇ ਆ, ਉਹ ਕਹਿੰਦੇ ਅਜੇ ਮੇਰੇ ਕੋਲ ਨੋਟੀਫਿਕੇਸ਼ਨ ਨਹੀਂ ਆਇਆ। ਪਰ ਇਸ ਤੋਂ ਪਹਿਲਾਂ ਕੁਛ ਰਜਿਸਟਰੀਆਂ ਜਿਹਦੇ ਐਨਓਸੀਆਂ, ਨਕਸ਼ੇ ਪਾਸ ਸੀਗੇ, ਰਜਿਸਟਰੀਆਂ ਹੋ ਰਹੀਆਂ ਸੀ, ਪਰ ਹੁਣ ਉਹ ਵੀ ਰਜਿਸਟਰੀਆਂ ਨਹੀਂ ਹੋ ਰਹੀਆਂ। ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਜਿਹੜਾ ਹਰੇਕ ਜ਼ਿਲ੍ਹੇ ਹੈੱਡਕੁਆਟਰ 'ਤੇ ਭੇਜਿਆ ਜਾਵੇ, ਤਾਂ ਕਿ ਜਿੱਥੇ ਪਬਲਿਕ ਪਰੇਸ਼ਾਨ ਹੋ ਰਹੀ ਹੈ, ਮੈਂ ਸਮਝਦਾ ਉੱਥੇ ਪੰਜਾਬ ਸਰਕਾਰ ਨੂੰ ਵੀ ਬਹੁਤ ਵੱਡਾ ਘਾਟਾ ਪਾ ਰਿਹਾ, ਕਿਉਂਕਿ ਇੱਥੋਂ ਸਰਕਾਰ ਦਾ ਇੱਕ ਆਮਦਨ ਦਾ ਸਾਧਨ ਹੈ, ਜਿਸ ਆਮਦਨ ਲੈ ਕੇ ਆਪਾਂ ਕਈ ਤਰ੍ਹਾਂ ਦੇ ਪੰਜਾਬ ਸਰਕਾਰ ਨੇ ਵੈਲਫੇਅਰ ਦੇ ਕੰਮ ਕਰਨੇ ਆ। ਸੋ ਅਸੀਂ ਇੱਕ ਵਾਰੀ ਫਿਰ ਬੇਨਤੀ ਕਰਦੇ ਹਾਂ ਕਿ ਜਲਦ ਤੋਂ ਜਲਦ ਇਹ ਜਿਹੜਾ ਨੋਟੀਫਿਕੇਸ਼ਨ ਸੀਗਾ ਜਾਰੀ ਕੀਤਾ ਜਾਵੇ ਤੇ ਲੋਕਾਂ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਉਹ ਨਾ ਹੀ ਆਉਣ। ਜੈ ਹਿੰਦ।